Punjabi singer Cheema Y, ਜਿਹਨੂੰ ਲੋਕ ਚੀਮਾ ਬਾਬਾ ਵੀ ਕਹਿੰਦੇ ਆ, ਤੇ ਲੋਕਾਂ ਦਾ ਕਹਿਣਾ ਕਿ ਜੋ ਗੱਲ ਚੀਮਾ ਗਾਣੇ 'ਚ ਲਿਖਦੇ ਉਹ ਸੱਚ ਹੋ ਜਾਂਦੀ ਹੈ। ਪਰ ਜੇ ਪਿਛਲੇ 4 ਸਾਲ ਦੀ ਗੱਲ ਕਰੀਏ ਤਾਂ ਚੀਮੇ ਬਾਈ ਨੂੰ ਬੜੇ ਘੱਟ ਲੋਕ ਜਾਣਦੇ ਸੀਗੇ, ਪਰ ਕੁਝ ਹੀ ਟਾਈਮ 'ਚ ਚੀਮੇ ਬਾਈ ਦੇ ਗਾਣਿਆਂ ਦਾ ਲੋਕਾਂ ਤੇ ਐਸਾ ਪ੍ਰਭਾਵ ਪਿਆ ਕਿ ਲੋਕ ਹੁਣ ਸੁਣਦੇ ਹੀ cheema y ਆ। ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ cheema y ਕਿੱਥੋਂ ਦੇ ਰਹਿਣ ਵਾਲੇ ਨੇ, ਕਿਵੇਂ ਇਹ ਸਿੰਗਰ ਬਣੇ, ਇਹਨਾਂ ਦਾ ਪਹਿਲਾ ਗਾਣਾ ਕਿਹੜਾ ਸੀਗਾ ਤੇ ਇਹ ਵਿਆਹੇ ਨੇ ਜਾਂ ਕੁਆਰੇ, ਤੇ ਹੋਰ ਵੀ ਖਾਸ ਗੱਲਾਂ cheema y ਬਾਰੇ ਕਰਾਂਗੇ, ਸੋ ਵੀਡੀਓ ਵੇਖਦੇ ਰਹੋ। ਸਭ ਤੋਂ ਪਹਿਲਾਂ ਜਨਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਨਮ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਲਾਗੇ ਹੋਇਆ ਤੇ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦਾ ਅਸਲ ਨਾਮ ਨਿਰਵੈਰ ਸਿੰਘ ਚੀਮਾ ਹੈ ਤੇ ਜੋ ਇਹਨਾਂ ਦਾ cheema y ਨਾਮ ਹੈ, ਇਹਨਾਂ ਨੇ ਆਪਣੇ ਗੋਤ ਤੇ ਰੱਖਿਆ ਹੋਇਆ ਹੈ। ਗਾਉਣ ਵਜਾਉਣ ਦਾ ਸ਼ੌਂਕ ਇਹਨਾਂ ਨੂੰ ਬਚਪਨ ਤੋਂ ਹੀ ਬੜਾ ਸੀਗਾ। ਸਭ ਤੋਂ ਖਾਸ ਗੱਲ ਇਹਨਾਂ ਦੀ ਇਹ ਹੈ ਕਿ ਇਹਨਾਂ ਦੇ ਤੁਸੀਂ ਜਿੰਨੇ ਵੀ ਗਾਣੇ ਸੁਣਦੇ ਹੋ, ਉਹ ਖੁਦ ਹੀ cheema y ਲਿਖਦੇ ਨੇ। ਤੇ ਦੋਸਤੋ, ਇਸ ਵਕਤ cheema y ਜੋ ਆ ਅਮਰੀਕਾ ਦੇ ਕੈਲੀਫੋਰਨੀਆ 'ਚ ਰਹਿੰਦੇ ਨੇ। ਤੇ ਗੱਲ ਜੇ ਵਿਆਹ ਦੀ ਕਰੀਏ ਤਾਂ ਇਹਨਾਂ ਦਾ ਵਿਆਹ ਹਲੇ ਨਹੀਂ ਹੋਇਆ। ਸਿੰਗਰ ਬਣਨ ਤੋਂ ਪਹਿਲਾਂ ਇਹ ਪੜ੍ਹਾਈ ਦੇ ਨਾਲ ਨਾਲ ਅਮਰੀਕਾ 'ਚ ਜੋਬ ਵੀ ਕਰਿਆ ਕਰਦੇ। ਤੇ ਦੋਸਤੋ, ਜੇ ਇਹਨਾਂ ਦੀ ਮਿਊਜ਼ਿਕ ਕਰੀਅਰ ਦੀ ਗੱਲ ਕਰੀਏ ਤਾਂ ਕਰੀਬ 5 ਸਾਲ ਪਹਿਲਾਂ 2020 ਸਾਲ 'ਚ ਇਹਨਾਂ ਦਾ ਪਹਿਲਾ ਗਾਣਾ ਆਇਆ ਸੀਗਾ, ਜਿਸ ਦਾ ਨਾਮ ਬਲੈਕਬੇਰੀ ਸੀਗਾ। ਹਾਲਾਂਕਿ ਇਹ ਗਾਣਾ ਕੁਝ ਜ਼ਿਆਦਾ ਹਿੱਟ ਨਹੀਂ ਹੁੰਦਾ ਤੇ ਉਸ ਟਾਈਮ ਇੰਨੀ ਜ਼ਿਆਦਾ ਪਛਾਣ ਚੀਮੇ ਬਾਈ ਦੀ ਨਹੀਂ ਬਣਦੀ। ਉਸ ਤੋਂ ਬਾਅਦ ਸੰਨ 2020 'ਚ ਜੋ ਆ ਇਹਨਾਂ ਦਾ ਬਸਟਰਡ ਗਾਣਾ ਆਉਂਦਾ ਹੈ। ਇਹ ਗਾਣਾ ਵੀ ਠੀਕ ਠਾਕ ਚੱਲਦਾ ਹੈ, ਪਰ ਕਹਿ ਸਕਦੇ ਹਾਂ ਕਿ ਇਹਦੇ ਨਾਲ ਵੀ cheema y ਦੀ ਐਡੀ ਵੱਡੀ ਪਛਾਣ ਨਹੀਂ ਬਣਦੀ। ਪਰ ਜਦੋਂ ਇਹਨਾਂ ਦਾ ਗਾਣਾ ਕੈਲੀਫੋਰਨੀਆ ਲਵ ਆਉਂਦਾ ਹੈ, ਜਿਹਦੇ ਬੋਲ ਨੇ ਕਿ ਅਸੀਂ ਬੂਟੇ ਕੈਲੀਫੋਰਨੀਆ ਲਾਏ ਨੇ, ਇਹ 2024 'ਚ ਜਦੋਂ ਇਹਨਾਂ ਰਿਲੀਜ਼ ਕੀਤਾ ਤਾਂ ਉਦੋਂ ਇਹ ਗਾਣਾ ਇੰਨਾ ਕੁ ਜ਼ਿਆਦਾ ਵਾਇਰਲ ਹੋ ਗਿਆ ਕਿ ਇਸ ਤੋਂ ਬਾਅਦ cheema y ਦੀ ਵੱਡੀ ਪਛਾਣ ਜੋ ਆ ਪੰਜਾਬੀ ਇੰਡਸਟਰੀ 'ਚ ਬਣ ਗਈ। ਉਸ ਤੋਂ ਬਾਅਦ ਗੁਰ ਸਿੱਧੂ ਨਾਲ ਇਹਨਾਂ ਨੇ ਕਾਫੀ ਹਿੱਟ ਗਾਣੇ ਕੀਤੇ, ਜਿਨ੍ਹਾਂ ਦੇ ਕੁਝ ਖਾਸ ਹਿੱਟ ਗਾਣਿਆਂ ਦੀ ਗੱਲ ਕਰੀਏ ਤਾਂ ਉਹਨੇ ਟਰੰਪ, ਜੋ ਕਿ 2024 'ਚ ਰਿਲੀਜ਼ ਹੋਇਆ। ਉਸ ਤੋਂ ਬਾਅਦ ਇਹਨਾਂ ਦਾ ਪੁਲਿਸ ਗਾਣਾ ਜੋ ਜੈਸਮੀਨ ਅਖਤਰ ਨਾਲ ਆਇਆ, ਇਹ ਵੀ ਕਾਫੀ ਹਿੱਟ ਰਿਹਾ। ਉਸ ਤੋਂ ਬਾਅਦ ਇਹਨਾਂ ਦਾ ਵੈਲਥ ਗਾਣਾ ਕਾਫੀ ਹਿੱਟ ਰਿਹਾ। ਏਦਾਂ ਹੀ ਹੁਣ ਇਹਨਾਂ ਦੀ ਜੋ ਨਵੀਂ ਐਲਬਮ ਆਈ ਹੈ, ਉਹ ਵੀ ਕਾਫੀ ਚਰਚਾ 'ਚ ਚੱਲ ਰਹੀ ਹੈ। ਸੋ ਕਹਿ ਸਕਦੇ ਹਾਂ ਕਿ cheema y ਨੇ ਹਾਲੇ ਇੰਡਸਟਰੀ 'ਚ ਸ਼ੁਰੂਆਤ ਹੀ ਕੀਤੀ ਹੈ ਤੇ ਆਉਣ ਵਾਲੇ ਟਾਈਮ 'ਚ ਉਹ ਕਾਫੀ ਜ਼ਿਆਦਾ ਹਿੱਟ ਗਾਣੇ ਪੰਜਾਬੀ ਇੰਡਸਟਰੀ ਨੂੰ ਦੇਣਗੇ। ਬਾਕੀ ਤੁਸੀਂ cheema y ਦੀ ਗਾਇਕੀ ਨੂੰ 100 ਚੋਂ ਕਿੰਨੇ ਨੰਬਰ ਦੇਣਾ ਚਾਹੋਗੇ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਕਰ ਦਿਓ ਵੀਡੀਓ।